पेंड आलम शाह का इंसीडेंट तो इस इशू दे रिगार्डिंग इन लैसन फोर्टी एट आवर्स जी टीम है लैड बाय एस पी ऑपरेशन करमवीर जी एंड डी एस पी डी रिशपाल जी डी एस पी का सुबेग जी हुज़ नॉट हियर ड्यू टू सम इंपोर्टेंट मैटर और साड़ी एक स्पेशल जी टीम आप बनाई सी और एस एच ओ सदर उन्होंने वक्त टीम ने बहुत बढ़िया काम किया है इन लैस फोर्टी एट आवर्स दिस केस हैज ਇਹਚ ਜਿਹੜੇ ਮੇਨ ਅਕਿਊਜ਼ ਜਿਹੜੇ ਬੁਸ਼ੀ ਨਿਕਲੇ ਹਨ ਉਹ ਬਹੁਤ ਅਨਫੋਰਚੂਨੇਟਲੀ ਜਿਹੜੀ ਡਸੀਜ਼ ਸੀ ਉਹਨਾਂ ਦੇ ਗ੍ਰੈਂਡਸਨ ਸੀ ਉਹਨਾਂ ਦੇ ਪੋਤਰੇ ਸੀ ਤੇ ਉਹਨਾਂ ਦੇ ਨਾਮ ਹੈਗੇ ਨਰੇਸ਼ ਸਿੰਘ ਤੇ ਸੁਖਚੈਨ ਸਿੰਘ ਉਹ ਉਹਦੇ ਸਾਰੇ ਪੁੱਤਰੇ ਸੀ ਤੇ ਇਹਦੇ ਵਿੱਚ ਜਿਹੜਾ ਥਰਡ ਅਕਿਊਜ਼ ਹੈ ਉਹਦਾ ਨਾਮ ਹੈ ਰਮਨਦੀਪ ਸਿੰਘ ਜਿਹੜਾ ਕਿ ਨਰੇਸ਼ ਦੇ ਮਾਸੀ ਦਾ ਮੁੰਡਾ ਸੀ ਯਾਨੀ ਇਹ ਤਿੰਨਾਂ ਹੀ ਸੀ ਜਿਨ੍ਹਾਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਪ੍ਰੋਪਰ ਪਲਾਨਿੰਗ ਕੀਤੀ ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉੱਤੇ ਮਰਡਰ ਕੀਤਾ ਪ੍ਰਾਇਮਰੀ ਇਨਫੋਰਮੇਸ਼ਨ ਸਾਡੇ ਕੋਲ ਇਹਨਾਂ ਨੇ ਇਹ ਦੱਸੀ ਕਿ ਇਹ ਬਾਹਰ ਗਈ ਸੀ ਰਾਤੀ ਤੇ ਉਸ ਤੋਂ ਬਾਅਦ ਜਦੋਂ ਮਾਰਨਿੰਗ ਇਹ ਆਏ ਤੇ ਇਹਨਾਂ ਨੇ ਇਹ ਦੱਸਿਆ ਕਿ ਨਦੀ ਦਾਦੀ ਜਿਹੜੀ ਹੈਗੀ ਉਹਦਾ ਮਰਡਰ ਹੋ ਗਿਆ ਵੈਨ ਆਫਟਰ ਦਾ ਰਿਚੁਅਲਸ ਐਂਡ ਆਲ ਜਦੋਂ ਇਹਨਾਂ ਨਾਲ ਸਖਤੀ ਨਾਲ ਪੁੱਛਕਿਛ ਕੀਤੀ ਗਈ ਤੇ ਇਹਨਾਂ ਨੇ ਇਹ ਦੱਸਿਆ ਕਿ ਇੱਕ ਲੈਂਡ ਤੇ ਪ੍ਰੋਪਰਟੀ ਡਿਸਪਿਊਟ ਜਿਹੜਾ ਸੀਗਾ that was the main reason for the murder ਤੇ ਦਾਦੀ ਕੋਲ ਇੱਕ ਸਰਟਨ ਪੀਸ ਆਫ ਲੈਂਡ ਸੀ ਜਿਹਦੀ ਇਨਕਮ ਉਹ ਇੱਥੇ ਇਹਨਾਂ ਨੂੰ ਨਹੀਂ ਦਿੰਦੀ ਸੀ ਤੇ ਉਸ ਗੱਲ ਤੇ ਨਾਰਾਜ਼ ਹੋ ਕੇ ਇਹਨਾਂ ਨੇ ਇਹ ਪ੍ਰੋਪਰ ਇਹ ਪੂਰੀ ਕਾਂਸਪੀਰੇਸੀ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਦਾਦੀ ਦਾ ਉੱਥੇ ਮਰਡਰ ਕੀਤਾ ਐਂਡ THEN ਇਟ ਵਾਸ ਮੇਡ ਟੂ ਲੁੱਕ ਲਾਈਕ ਅ ਬਲਗਰਰੀ ਤਾਂਕੀ ਕਿਸੇ ਨੂੰ ਉਂਤੇ ਸ਼ੱਕ ਨਾ ਮੰਮੀ ਏਜ ਕਿੰਨੀ ਹੈ ਇਹਨਾਂ ਤਿੰਨਾਂ ਦੀ ਇਹਨਾਂ ਦੀ ਤਿੰਨਾਂ ਦੀ ਏਜ ਜੀ 23 ਤੋਂ ਲੈ ਕੇ 27 ਸਾਲਾਂ ਦੇ ਵਿੱਚ ਹੈ ਕੋਈ ਮਰਦਾ ਨਹੀਂ ਮਾਰਨਾ ਦਰਜ ਇਹਨਾਂ ਦੇ ਉੱਪਰ ਨਹੀਂ ਇਹ ਫਸਟ ਟਾਈਮ ਹੋਸੇਗੀ ਮੈਂ ਮਟਰ ਕਿਸ ਵੈਪਨ ਨਾਲ ਕੀਤਾ ਗਿਆ ਜੀ ਜੀ ਮਾਡਰਨ ਵੈਪਨ ਨਹੀਂ ਇਹਨਾਂ ਨੇ ਸਟ੍ਰਾਂਗੂਲੇਟ ਹੀ ਕੀਤਾ ਵਿਦ ਦਾ ਕਲੋਥਸ ਦੈਟ ਦਾ ਡਿਸੀਜ਼ ਵਾਸ ਵੈਰੀ ਉਹਨਾਂ ਹੀ ਯੂਜ਼ ਕਰਕੇ ਇਹਨਾਂ ਨੇ ਉੱਥੇ ਹੀ ਮਟਰ ਸਰ ਕਿੰਨੀ ਜ਼ਿਆਦਾ ਦੀ ਮਾਰਕ ਸੀ ਜੀ ਜੀ ਇਹ ਤੋਂ ਜੀ ਟੂ ਬੀ ਵੈਰੀਫਾਈਡ ਹੈਗੀ ਬਟ ਮੇਨ ਮੋਟਿਵ ਹੈ ਮੈਂ ਜ਼ਮੀਨ ਦੀ ਮਾਮਲਾ ਸੀਗਾ ਤਾਂ ਇਸ ਤੋਂ ਪਹਿਲਾਂ ਵੀ ਕੋਈ ਝਗੜਾ ਹੋਇਆ ਜੀ ਇਸ ਤਰ੍ਹਾਂ ਦਾ ਕੋਈ ਕੁੱਛ ਕੋ ਕੇਸ ਆਇਆ ਜੀ ਪੁਲਿਸ ਕੋ ਲੈ ਕੇ ਰਿਗਾਰਡਿੰਗ ਕੁਛ ਨਹੀਂ ਜਿਵੇਂ ਘਰੇ ਹੋ ਜਾਂਦਾ ਹੈ ਘਰਾਂ ਚ ਬਹੁਤ ਜੀਆਂ ਸੌ ਤਰੇ ਦੀਆਂ ਗੱਲਾਂ ਹੁੰਦੀਆਂ ਹੈਗੇ ਸੋ ਇੱਕ ਵੀਵਰ ਡਿਸਕਸਿੰਗ ਕਿ ਇੱਕ ਇਹਨੂੰ ਨਾ ਇੱਕ ਸੋਸ਼ਲ ਐਂਗਲ ਤੋਂ ਵੀ ਦੇਖਣ ਦੀ ਬਹੁਤ ਜ਼ਿਆਦਾ ਲੋੜ ਹੈ ਕਿ ਸਾਡੀ ਵੈਲਿਊਜ਼ ਕਿੱਥੇ ਜਾ ਰਹੀਆਂ ਸਾਡੇ ਜਿਹੜੀ ਫੈਮਲੀਆਂ ਹੈंगी ਉਹ ਡਿਸਇੰਟੀਗ੍ਰੇਟ ਹੋ ਰਹੀਆਂ ਚ ਸੋ ਇਟ ਇਜ਼ ਕਾਈਟ ਅਨਫੋਰਚਨਟ ਕਿੰਨੀ ਇਨਕਮ ਦਾ ਸੀਗਾ ਇਸ਼ੂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹਦੀ ਨੈਚੁਰਲ ਇਨਕਮ ਆਉਂਦੀ ਸੀ ਇਹਨਾਂ ਨੂੰ ਨਹੀਂ ਦੇਦੇ ਸੀ ਕਿੰਨੀ ਇਨਕਮ ਸੀ ਦੇਖਿਓ ਦਿਸ ਇਜ਼ ਓਵਰ ਅ ਪੀਰੀਅਡ ਆਫ ਟਾਈਮ ਜਿਹੜੀ ਐਗਰੀਕਲਚਰਲ ਲੈਂਡ ਹੁੰਦੀ ਹੈ ਉਹਦੀ ਇੱਕ ਫਿਕਸਡ ਇਨਕਮ ਨਹੀਂ ਹੁੰਦੀ ਜੀ ਟੂ ਦੈਟ ਵਾਸ ਦ ਮੇਨ ਇਸ਼ੂ ਔਰ ਇਹ ਵੀ ਹੈ ਕਿ ਕੁਝ ਇੱਕ ਲੈਂਡ ਜਿਹੜੀ ਇਸ ਲੇਡੀ ਦੇ ਨਾਂ ਤੇ ਸੀ ਦੇ ਵਾਂਟਿਡ ਕਿ ਜੀ ਉਹ ਸਾਡੇ ਨਾਮ ਕਰ ਦੇ ਦੇ ਵੋ ਵੀ ਇੱਕ ਇਸ ਕਿੰਨੀ ਲੈਂਡ ਸੀ ਜੀ ਐਸ ਆਈ ਸੈਡ ਕਿ ਜੀ ਦੈਟ ਇਜ਼ ਯੈਟ ਟੂ ਬੀ ਵੈਰੀਫਾਈਡ ਮੈਂ ਗਲਤ ਹੋਣ ਇਨਫੋਰਮੇਸ਼ਨ ਦੇ ਰਹੀ ਹਾਂ ਬਟ ਅਰਾਊਂਡ 2 ਐਕਰ ਸੀ ਇਹ ਵਾਰਦਾਤ ਨੂੰ ਜਮਕੀ ਮੈਂ ਦਿੱਤਾ ਕਿ ਐਕਰ ਇਹ ਜਦੋਂ ਵਾਰਦਾਤ ਕਰਨ ਤੋਂ ਬਾਅਦ ਕਿੱਥੇ ਗਏ ਚਲੇ ਸੀਗੇ ਕਿੰਨਾ ਨੇ ਗਲਤੀ ਇਹ ਕੰਮ ਕੀਤਾ ਜੀ ਕਰੇ ਗਏ ਗਲਤੀ ਕਰਕੇ ਇਹ ਕੰਮ ਕੀਤਾ ਇਹਨਾਂ ਨੇ ਪਹਿਲਾਂ ਇੱਕ ਪਾਰਟਿਕੂਲਰ ਥਾਂ ਤੇ ਇਕੱਠੇ ਹੋਏ ਉਸ ਤੋਂ ਬਾਅਦ ਫਿਰ ਇਹ ਇੱਥੇ ਪਹੁੰਚੇ ਇਹਨਾਂ ਨੇ ਇਨਸੀਡੈਂਟ ਨੂੰ ਅੰਜਾਮ ਦਿੱਤਾ ਫਿਰ ਇੱਕ ਜਿਹੜਾ ਮੁੰਡਾ ਹੈਗਾ ਤੀਜਾ ਜਿਹੜਾ ਰਮਨਦੀਪ ਉਹ ਵਾਪਸ ਚਲਾ ਗਿਆ ਔਰ ਉਸ ਤੋਂ ਬਾਅਦ ਫਿਰ ਇਹ ਦੋਨੋਂ ਇੱਥੇ ਰਹੇ ਸੀ ਮੈਂ ਮੈਂ ਪਲੈਨਿੰਗ ਦੇ ਵਿੱਚ ਫੈਮਿਲੀ ਫੈਮਿਲੀ ਵੀ ਇਨਵੋਲਡ ਆ ਕੋਈ ਗੱਲਬਾਤ ਨਹੀਂ ਨਹੀਂ ਕੋਈ ਗੱਲ ਨਹੀਂ ਸਾਹਮਣੇ ਇਹਨਾਂ ਤਿੰਨਾਂ ਰਹੀ ਸੀ ਵਰਤੇਗਾ ਉਹ ਹਥਿਆਰ ਰੱਖ ਲਏ ਦੇਖਿਓ ਜੀ ਹਥਿਆਰ ਤੇ ਇਹ ਤੇ ਇੱਥੇ ਹੀ ਨਹੀਂ ਗਿਆ ਉਹਨਾਂ ਨੇ ਉਹ ਲੇਡੀ ਜਿਹੜੀ ਡਿਸੀਜ਼ ਸੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ ਉਦੇ ਨਾਲ ਹੀ ਉਹਦਾ ਗੱਲਾ ਘੁੱਟ ਕੇ ਉਹਨੂੰ ਗੈਰਾ ਵਿੱਚ ਫੇਂ ਦੇ ਦਿੱਤਾ ਸੀ ਅਖਾਜੀ ਉਹ ਤਾਂ ਫਿਰ ਇੱਕ when the person is strangled old lady ਸਾਰੇ ਫੋਰੈਂਸਿਕ ਫਾਈਂਡਿੰਗਸ ਹੈ ਜੀ ਇੱਕ ਡਾਕਟਰ ਇਸ ਦਾ ਬੋਰਡ ਬਣਾ ਕੇ ਆਪਾਂ ਕੁਝ ਮਿਲ ਗਏ ਮੈਡਮ ਰੈਡਾਰ ਤੇ ਕਿਵੇਂ ਆਏ ਇਹ ਨੌਜਵਾਨ ਇਹ ਸਾਰੇ ਰੈਡਾਰ ਤੇ ਕਿਵੇਂ ਆਏ ਪੁਲਿਸ ਦੇ ਕਿਉਂਕਿ ਇੱਕ ਵੱਡਾ ਚੈਲੰਜ ਕਤਲ ਚੈਲੰਜ ਸੀਗਾ ਪੁਲਿਸ ਦੇ ਲਈ ਕਿਉਂਕਿ ਸਪੋਜ਼ ਅ ਬਲਾਈਂਡ ਮਰਡਰ ਕੇਸ ਹਮ ਆਪਕੋ ਆਪਣੇ ਟ੍ਰੇਡ ਸੀਕਰਟਸ ਥੋੜੀ ਬਤਾਏ ਨਹੀਂ ਫਿਰ ਫਿਰ ਵੀ ਕੋਈ ਕੁਝ ਤਾਂ ਹੋਗਾ ਕੋਈ ਇਹਦੇ ਵਿੱਚ ਜਿਵੇਂ ਕਹਿੰਦੇ ਹੈ ਕਿ ਇੱਕ ਟੈਕਨੀਕਲ ਹਿਊਮਨ ਲੋਕਲ ਇੰਟੈਲੀਜੈਂਸ ਇਹਨਾਂ ਨਾਲ ਸਖਤੀ ਨਾਲ ਪੁੱਛ ਕੇ ਇਹਨਾਂ ਦਾ ਬਿਹੇਵੀਅਰ ਇਹਨਾਂ ਦੀਆਂ ਗੱਲਾਂ ਆਪਸ ਵਿੱਚ ਮੈਚ ਨਹੀਂ ਕਰਦੀ ਸੀਗੀ ਐਂਡ ਦੈਨ ਵੀ ਹੈਡ ਅ ਫਿਊ ਲੀਡਸ ਇਹ ਜਦੋਂ ਪੋਸਟਮਾਰਟਮ ਹੋ ਰਿਹਾ ਸੀਗਾ ਜਾਂ ਲਾਸ਼ ਦਾ ਸੰਸਕਾਰ ਕੀਤਾ ਗਿਆ ਇਹ ਫੈਮਿਲੀ ਦੇ ਨਾਲ ਹੀ ਸੀਗੀ ਰਾਈਟ